ਨੇ ਧੱਕੇ ਨਾਲ ਮੈਨੂੰ ਇਸ ਫੀਲਡ ਦੇ ਵਿੱਚ, ਮੈਂ ਤਾਂ ਉਹ ਆਪਦੀ ਪ੍ਰੋਫੈਸਰੀ ਦੇ ਵਿੱਚ ਬੜਾ ਖੁਸ਼ ਸੀਗਾ ਤੇ ਲਿਖਣ ਲੁਖਣ ਦਾ ਕਦੀ ਬਸ ਫੇਸਬੁੱਕ ਤੇ ਲਿਖ ਲਿਆ, ਉਹਨਾਂ ਕੁ ਗਾ ਲਿਆ, ਬਸ ਉੱਥੋਂ ਤੱਕ ਅਸੀਂ ਤਾਂ ਉੱਥੋਂ ਕੁ ਤੱਕ ਸੀਗੇ। ਬਾਈ ਜੀ ਨੇ ਐਸਾ ਪੁਸ਼ ਕੀਤਾ ਪਹਿਲਾਂ ਲਾਵਾਂ ਦੇ ਰੂਪ 'ਚ, ਔਰ ਲਾਵਾਂ ਦੇਖੋ ਕੈਸੀ ਤਕਦੀਰ ਸੀ ਗੀਤ ਦੀ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਗੀਤ ਆਇਆ, ਅੱਜ ਦੋ ਹਜ਼ਾਰ ਪੱਚੀ ਚੱਲਦਾ ਹੈ ਤੇ ਜਦੋਂ ਵੀ ਵੈਡਿੰਗ ਸੀਜ਼ਨ ਆਉਂਦਾ ਹੈ ਉਹ ਆਪਣੇ ਆਪ ਹੀ ਟ੍ਰੈਂਡਿੰਗ ਦੇ ਵਿੱਚ ਆ ਜਾਂਦਾ ਹੈ। ਅੱਜ ਤੱਕ ਵੀ, ਹੁਣ ਇਸ ਟਾਈਮ ਵੀ ਉਹ ਗੀਤ ਇੰਸਟਾਗ੍ਰਾਮ ਤੇ ਰੀਲਾਂ ਤੇ ਟ੍ਰੈਂਡਿੰਗ 'ਚ ਚੱਲ ਰਿਹਾ ਬਿਨਾਂ ਕਿਸੇ ਐਡਵਰਟਾਈਜ਼ਮੈਂਟ ਤੋਂ। ਇਹ ਬਾਈ ਜੀ ਦੀ ਪ੍ਰੋਡਕਸ਼ਨ ਸੀਗੀ। ਮੈਂ ਕਹਿੰਦਾ ਜ਼ੋਰਦਾਰ ਤਾੜੀਆਂ। ਅੱਜ ਵੀ ਜਦੋਂ ਪੰਜਾਬ ਦੇ ਵਿੱਚ ਵੈਡਿੰਗ ਸੀਜ਼ਨ ਆਉਂਦਾ ਹੈ, ਕੋਈ ਵੀ ਹਾਈ ਪ੍ਰੋਫਾਈਲ ਵੈਡਿੰਗ ਹੁੰਦੀ, ਜਦੋਂ ਉੱਥੇ ਉਸ ਗੀਤ ਦਾ ਇਸਤੇਮਾਲ ਅਸੀਂ ਦੇਖਦੇ ਸੁਣਦੇ ਹਾਂ ਤਾਂ ਹਰਜੀਤ ਬਰਾੜ ਕ੍ਰੈਡਿਟ ਮੈਨੂੰ ਮਿਲਦਾ, ਪਰ ਉਸ ਗੀਤ ਦੇ ਪਿੱਛੇ ਜਿਹੜਾ ਸਾਰਾ ਅਹ, ਸਰਮਾਇਆ ਸੀਗਾ ਉਸ ਗੀਤ ਦੀ ਸਾਰੀ ਪ੍ਰੋਡਕਸ਼ਨ ਜਿਹੜੀ ਸੀ ਉਹ ਬਾਈ ਹਰਜੀਤ ਦੀ। ਉਸ ਤੋਂ ਬਾਅਦ ਤੇਰੀ ਤਸਵੀਰ ਬਾਈ ਜੀ ਨੇ ਕਰਾਇਆ, ਉਹਨੇ ਵੀ ਬਹੁਤ ਸਾਨੂੰ ਮਾਣ ਦਿੱਤਾ। ਤੇ ਜਿਹੜੀ ਪ੍ਰੋਡਿਊਸਰ ਦੀ ਔਰ ਕਲਾਕਾਰ ਦੀ ਸਾਂਝ ਹੁੰਦੀ ਹੈ, ਕਈ ਵਾਰੀ ਪ੍ਰੋਡਿਊਸਰ ਦਾ ਵੀ ਉਹ ਵੀ ਅਹ, ਉਸ ਪੋਜੀਸ਼ਨ 'ਚ ਨਹੀਂ ਹੁੰਦਾ। ਤੇ ਮੈਨੂੰ ਬਾਈ ਜੀ ਦੀ ਨਾ ਇੱਕ ਗੱਲ ਬੜੀ ਸੋਹਣੀ ਲੱਗਦੀ ਹੈ। ਜਦੋਂ ਅਸੀਂ ਸ਼ੁਰੂ ਕਰ ਰਹੇ ਸੀ ਕੰਮ, ਕੁਝ ਹਾਲਾਤ ਇਦਾਂ ਦੇ ਬਣ ਗਏ ਤੇ ਬਾਈ ਜੀ ਮੈਨੂੰ ਕਹਿੰਦੇ, ਯਾਰ ਵੀ ਹੁਣ ਨਾ ਮੈਥੋਂ ਤੇਰੇ ਤੇ ਇਨਵੈਸਟ ਨਹੀਂ ਹੋਣਾ। ਮੈਂ ਕਿਹਾ ਬਾਈ ਜੀ ਹੁਣ ਤੁਸੀਂ ਹੀ ਲੈ ਕੇ ਆਏ ਸੀ, ਹੁਣ ਅੱਧ ਵਿਚਕਾਰ ਮੈਨੂੰ ਨਾ ਛੱਡੋ। ਤੇ ਬਾਈ ਜੀ ਨੇ ਬੜੀ ਸੋਹਣੀ ਗੱਲ ਕਹੀ, ਉਹ ਅੱਜ ਤੱਕ ਐਡੀ ਸੋਹਣੀ ਹੋਈ, ਮਤਲਬ ਉਹ ਗੱਲ ਦਾ ਮੇਰੇ ਤੇ ਅਸਰ ਪਿਆ। ਬਾਈ ਜੀ ਕਹਿੰਦੇ, ਯਾਰ ਦੇਖ, ਮੈਂ ਤੈਨੂੰ ਧੱਕਾ ਦੇ ਕੇ ਤੇਰੀ ਗੱਡੀ ਸਟਾਰਟ ਕਰ ਸਕਦਾ ਸੀ, ਹੁਣ ਤੂੰ ਧੱਕੇ ਦੀ ਆਸ ਨਾ ਰੱਖ, ਹੁਣ ਸੈਲਫ ਸਟਾਰਟ ਹੋ।
ਵਾਹ।
ਔਰ ਉਹ ਐਸੀ ਸੈਲਫ ਬਾਈ ਜੀ ਨੇ ਮੇਰੀ ਮਰਵਾਈ। ਮਤਲਬ ਇਹ ਨਹੀਂ ਪ੍ਰੋਡਿਊਸਰ ਕਲਾਕਾਰ ਤਾਂ ਇੰਡਸਟਰੀ ਨੂੰ ਦਿੰਦਾ ਹੈ, ਬਾਈ ਜੀ ਨੇ ਇਕੱਲਾ ਕਲਾਕਾਰ ਨਹੀਂ ਦਿੱਤਾ, ਉਹਦੇ ਨਾਲ ਨਾਲ ਸਾਡੀ ਆਪਣੀ ਇੱਕ ਕੰਪਨੀ ਬੇਲੀਪੁਣਾ ਰਿਕਾਰਡਸ ਖੜੀ ਕਰਵਾਈ ਔਰ ਅੱਜ ਉਹਦੀ ਪ੍ਰੋਡਿਊਸਰ ਜੀਵਨਪ੍ਰੀਤ ਕੌਰ ਵੀ ਇੱਥੇ ਨਾਲ ਆਈ ਹੈ, ਜਿਹੜੀ ਹੁਣ ਉਹਨੂੰ ਸਾਰਾ ਕੁਝ ਉਹਨੂੰ ਉਸ ਕੰਪਨੀ ਨੂੰ ਚਲਾ ਰਹੀ ਹੈ, ਨਾਲੇ ਸਾਡਾ ਘਰ ਚਲਾ ਰਹੀ ਹੈ, ਨਾਲੇ ਕੰਪਨੀ ਚਲਾ ਰਹੀ ਹੈ, ਨਾਲੇ ਮੈਨੂੰ ਚਲਾ ਰਹੀ ਹੈ। ਤਾਂ ਬਾਈ ਜੀ ਮੈਂ ਤੁਹਾਡੇ ਆਸ਼ੀਰਵਾਦ ਦੇ ਨਾਲ ਇੱਥੋਂ ਤੱਕ ਅਸੀਂ ਅਜੇ ਵੀ ਸਫ਼ਰ ਜਾਰੀ ਹੈ, ਸੰਘਰਸ਼ ਜਾਰੀ ਹੈ, ਕਰ ਰਹੇ ਹਾਂ, ਪਰ ਮੇਰਾ ਰੋਮ ਰੋਮ ਇਸ ਗੱਲੋਂ ਤੁਹਾਡਾ ਕਰਜ਼ਾਈ ਹੈ, ਤੁਹਾਡਾ ਸ਼ੁਕਰਾਨਾ ਕਰਦਾ ਕਿ ਅੱਜ ਤੁਸੀਂ ਸਾਨੂੰ ਬਿਨਾਂ ਕਿਸੇ ਕੰਪਨੀ ਵੱਲ ਦੇਖੇ ਆਪਣੀ ਕੰਪਨੀ ਆਪ ਖੜੀ ਕਰਕੇ ਆਪਣੇ ਦਮ ਤੇ ਕੰਮ ਕਰਨ ਦਾ ਜਿਹੜਾ ਤੁਸੀਂ ਬਲ ਬਖਸ਼ਿਆ, ਉਹਦੇ ਲਈ ਅਸੀਂ ਸਾਡੀ ਸਾਰੀ ਟੀਮ ਤੁਹਾਡੀ ਕਰਜ਼ਾਈ। ਮੈਂ ਲਾਵਾਂ ਤੋਂ ਸ਼ੁਰੂ ਕਰੂੰਗਾ। ਬੇਸਿਕਲੀ ਸਟੇਜ ਮੈਡਮ ਮੰਗਟ ਦੀ ਸੀਗੀ, ਅਸੀਂ ਇਹਨਾਂ ਤੋਂ ਉਧਾਰੇ ਲਏ ਕੁਝ ਪਲ। ਤੇ ਹਾਂਜੀ, ਮੈਂ ਪਹਿਲਾ ਕਲਾ ਦੇ ਦਿਓ ਪਹਿਲਾਂ।
ਤੋ ਅ, ਜਿਸ ਤਰ੍ਹਾਂ ਦੀ ਸ਼ੈਲੀ ਮੈਡਮ ਮੰਗਟ ਦੀ ਆ, ਕੁਝ ਮੇਰਾ ਵੀ ਰੁਝਾਨ ਉਸ ਤਰ੍ਹਾਂ ਦਾ। ਤੋਂ ਇੱਕ ਸੁਹਾਗ ਤੋਂ ਸ਼ੁਰੂ ਕਰਦੇ ਕਰਦੇ ਫਿਰ ਮੈਂ ਕਿਹਾ ਲਾਵਾਂ ਦੀ ਪਹਿਲਾਂ ਫਰਮਾਇਸ਼ ਆਈ ਹੈ, ਮੈਂ ਉਹਦੇ ਦੋ ਬੋਲ ਸੁਣਾ ਕੇ ਫਿਰ ਆਪਾਂ ਹੌਲੀ ਹੌਲੀ ਤੇਰੀ ਤਸਵੀਰ ਬਾਈ ਜੀ ਨੇ ਸ਼ਾਇਰੀ ਦਾ ਕਿਹਾ ਸੀ ਪਹਿਲਾਂ। ਬਾਬਲ ਦੇ ਮਹਿਲੀਂ ਜੀ ਮੈਂ ਸੋਨੇ ਦੀ ਚਿੜੀਆ ਚਿੜੀਆ, ਚੋਗਾ ਚੋਗੇਂਦੀ ਉੱਡ ਚੱਲੀ। ਮਹਿਲਾਂ ਦੇ ਕਬਜ਼ੇ ਬਾਬਲ ਪੁੱਤਰਾਂ ਨੂੰ ਦੇ ਕੇ ਤੋਰੇ, ਹੋਰਾਂ ਦੇ ਮਹਿਲੀਂ ਬੇਟੀ ਕੱਲੀ। ਚੋਗਾ ਚੋਗੇਂਦੀ ਉੱਡ ਚੱਲੀ। ਫੁੱਲਾਂ ਨੂੰ ਗਮਲੇ ਪੁੱਛਦੇ, ਕੰਧਾਂ ਨੂੰ ਥੰਮਲੇ ਪੁੱਛਦੇ, ਦੇਸਾਂ ਦੀ ਧਰਤੀ ਕਾਹਤੋਂ ਹੱਲੀ। ਬਾਬਲ ਨੇ ਬੇਟੀ ਤੋਰੀ ਕੱਲੀ। ਚੋਗਾ ਚੋਗੇਂਦੀ ਉੱਡ ਚੱਲੀ। ਸਾਡੇ ਬਾਬਲ ਨੇ ਪੱਲਾ ਤੇਰੇ ਨਾਮ ਕੀਤਾ ਵੇ, ਤੇਰੇ ਨਾਮ ਕੀਤਾ ਵੇ, ਤੇਰੇ ਨਾਮ ਕੀਤਾ। ਸਾਡੇ ਬਾਬਲ ਨੇ ਪੱਲਾ ਤੇਰੇ ਨਾਮ ਕੀਤਾ ਵੇ, ਤੇਰੇ ਨਾਮ ਕੀਤਾ ਵੇ, ਤੇਰੇ ਨਾਮ ਕੀਤਾ। ਹੱਥੀਂ ਆਪ ਰਚਾਏ ਸਾਰੇ ਕਾਜ ਵੇ, ਲਾਵਾਂ ਲਈਆਂ ਦੀ ਰੱਖ ਲਈ ਲਾਜ ਵੇ, ਲਾਵਾਂ ਲਈਆਂ ਦੀ ਰੱਖ ਲਈ ਲਾਜ ਵੇ,
ਲਾਵਾਂ ਲਈਆਂ ਦੀ ਰੱਖ ਲਈ ਲਾਜ ਵੇ।
ਤਾੜੀ ਨਾਲ ਸਾਥ ਦੇ ਦਿਓ। ਸੁਣ ਰਾਜਕੁਮਾਰੀ ਰਾਜੇ ਬਾਪ ਦੀਏ, ਨੀ ਕਿਸੇ ਦੇਸ ਦੀਏ, ਨੀ ਕਿਸੇ ਦੇਸ ਦੀਏ, ਤੇਰਾ ਪੱਲਾ ਮੇਰੇ ਸਿਰ ਤਾਜ ਨੀ, ਲਾਵਾਂ ਲਈਆਂ ਦੀ ਰੱਖੂਗਾ ਮੈਂ ਲਾਜ ਨੀ, ਮੇਰੇ ਘਰ ਚੱਲੂਗਾ ਤੇਰਾ ਰਾਜ ਨੀ, ਮੇਰੇ ਘਰ ਚੱਲੂਗਾ ਤੇਰਾ ਰਾਜ ਨੀ,
ਮੇਰੇ ਘਰ ਚੱਲੂਗਾ ਤੇਰਾ ਰਾਜ ਨੀ।
ਸਾਡੇ ਪਰਦੇ ਉੱਠੇ ਨੇ ਪਹਿਲੀ ਵਾਰ ਰਾਜਾ ਵੇ, ਪਹਿਲੀ ਵਾਰ ਰਾਜਾ ਵੇ, ਪਹਿਲੀ ਵਾਰ ਰਾਜਾ। ਸਾਡੇ ਪਰਦੇ ਉੱਠੇ ਨੇ ਪਹਿਲੀ ਵਾਰ ਰਾਜਾ ਵੇ, ਪਹਿਲੀ ਵਾਰ ਰਾਜਾ ਵੇ, ਪਹਿਲੀ
ਵਾਰ ਰਾਜਾ।
ਅਸੀਂ ਭੁੱਲ ਗਏ ਕੁੱਲ ਸੰਸਾਰ ਵੇ, ਹੁਣ ਤੂੰ ਤੇ ਅੱਗੇ ਤੇਰਾ ਪਿਆਰ ਵੇ,
ਹੁਣ ਤੂੰ ਤੇ ਅੱਗੇ ਤੇਰਾ ਪਿਆਰ ਵੇ, ਹੁਣ ਤੂੰ ਤੇ ਅੱਗੇ ਤੇਰਾ ਪਿਆਰ ਵੇ।
ਤੇਰੇ ਆਉਣ ਤੇ ਆਂਗਣ
ਰੰਗੀਨ ਹੋਏ ਨੀ ਰੰਗੀਨ ਹੋਏ, ਨੀ ਰੰਗੀਨ ਹੋਏ, ਨੀ ਰੰਗੀਨ ਹੋਏ।
ਤੇਰੇ ਆਉਣ ਤੇ ਆਂਗਣ ਰੰਗੀਨ ਹੋਏ, ਨੀ ਰੰਗੀਨ ਹੋਏ, ਇਹਨਾਂ ਰੰਗਾਂ ਦੀ ਮਿੱਠੜੀ ਆਵਾਜ਼ ਨੀ, ਤੇਰੀਆਂ ਸੰਗਾਂ ਦੀ ਰੱਖੂਗਾ ਮੈਂ ਲਾਜ ਨੀ, ਤੇਰੇ ਘਰ
ਚੱਲੂਗਾ ਤੇਰਾ ਰਾਜ ਨੀ, ਘਰ ਚੱਲੂਗਾ ਤੇਰਾ ਰਾਜ ਨੀ, ਮੇਰੇ ਘਰ ਚੱਲੂਗਾ ਤੇਰਾ ਰਾਜ ਨੀ, ਮੇਰੇ ਘਰ ਚੱਲੂਗਾ ਤੇਰਾ ਰਾਜ ਨੀ।
ਵਾਹ, ਬਹੁਤ ਮਿਹਰਬਾਨੀ। ਇਹ ਹਰਜੀਤ ਬਰਾੜ ਬਾਈ ਦੀ ਖਾਸੀਅਤ ਹੈ ਕਿ ਉਹ ਆਡੀਅੰਸ ਇੰਨੀ ਖੂਬਸੂਰਤ ਔਰ ਇੰਨੀ ਸੁਣਨ ਵਾਲੀ ਔਰ ਇੰਨੇ ਸਲੀਕੇ ਵਾਲੀ ਬੁਲਾਉਂਦੇ ਆ ਕਿ ਹਰ ਵਾਰ ਇੱਥੇ ਮੇਰੀ ਮੈਨੂੰ ਯਾਦ ਆ, ਪਹਿਲੀ ਮਹਿਫਲ ਮੇਰੀ ਵੀ ਜੀ ਅਮਰਤ ਪੈਲਸ ਐਂਡ ਕੋਟਕਪੂਰੇ ਸੀਗਾ।
ਬਿਲਕੁਲ ਬਿਲਕੁਲ।
ਉੱਥੇ, ਔਰ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਭਾਜੀ ਸਟੇਜ ਤੇ ਉਦੋਂ ਗਾਇਆ ਸੀ। ਉਦੋਂ ਪਹਿਲਾਂ ਮੇਰਾ ਕੋਈ ਗਾਉਣ ਦਾ ਜਾਂ ਸਟੇਜ ਦਾ ਜਾਂ ਅਖਾੜੇ ਦਾ ਕੋਈ ਤਜਰਬਾ ਨਹੀਂ ਸੀਗਾ। ਤੇ ਮੈਨੂੰ ਯਾਦ ਹੈ ਬਾਈ ਜੀ ਨੇ ਨਾ ਇਸ ਤਰ੍ਹਾਂ ਹੀ ਬੜੇ ਵੱਡੇ ਵੱਡੇ ਨਾਮ, ਬੜੇ ਵੱਡੇ ਵੱਡੇ ਬੰਦੇ, ਉਦੋਂ ਰਾਜ ਬਰਾੜ ਜੀ ਉਹ ਵੀ ਉੱਥੇ ਆਏ ਬੈਠੇ ਔਰ ਉਹਨਾਂ ਨੇ ਮੈਨੂੰ ਸੁਣਿਆ, ਬਾਈ ਗੁਰਤੇਜ ਕਹਾਰ ਵਾਲਾ ਜੀ। ਤੇ ਅੱਜ ਵੀ ਮੈਂ ਉਹ ਯਾਦ ਕਰ ਰਿਹਾ, ਬਾਈ ਬੱਬੀ ਜੀ ਬੈਠੇ ਆ, ਤੱਗੜ ਸਾਹਿਬ ਵੀ ਉਦੋਂ ਮੌਜੂਦ ਸੀਗੇ, ਕੁੱਕੂ ਬਾਈ ਸੀਗੇ। ਇਹ ਤਾਂ ਕੁੱਕੂ ਬਾਈ ਦਾ ਤਾਂ ਮੇਨ ਚਲੋ ਕੰਮ ਸਾਰਾ ਪ੍ਰਬੰਧ ਤੇ ਹੀ ਹੁੰਦਾ ਹੈ, ਉਹਨਾਂ ਨੂੰ ਤਾਂ ਇਹੀ ਹੁੰਦਾ ਵੀ ਟੇਬਲ ਤੇ ਸਾਰਾ ਸਮਾਨ, ਖਾਸ ਤੌਰ ਤੇ ਅਗਲੇ ਟੇਬਲਾਂ ਤੇ ਪਹੁੰਚ ਰਿਹਾ ਟਾਈਮ ਸਿਰ। ਉਹ ਜਿਹੜਾ ਕੂਕਰ ਧਰਦੇ ਆ ਨਾ ਉਹ ਉਹ ਚਲੋ ਖੈਰ, ਹੋਰ ਕੀ
ਪਰਲੇ ਪਾਰੋਂ ਆਵਾਜ਼ਾਂ ਆਈਆਂ।
ਮੈਂ ਪਰਲੇ ਪਾਰੋਂ ਵੀ ਕਰਦਾ ਕੋਸ਼ਿਸ਼, ਮੈਂ ਮੈਨੂੰ ਕੋਈ ਯਾਦ ਨਹੀਂ ਹੈ। ਉਹ ਵੀ ਬਾਈ ਦਾ ਮਤਲਬ ਸਾਡਾ ਪਹਿਲਾ ਗੀਤ ਸੀ ਜਿਹੜਾ ਟੀਵੀ ਤੇ ਆਇਆ ਸੀ ਪੀਟੀਸੀ ਪੰਜਾਬੀ ਦੇ, ਪਰਲੇ ਪਾਰੋਂ, ਬਾਈ ਜੀ ਦੀ ਪ੍ਰੋਡਕਸ਼ਨ ਸੀਗੀ। ਉਦੋਂ ਜਸ ਰੈਕੋਰਡ ਨਾਲ ਮਿਲ ਕੇ ਸੀ ਉਹ ਕੰਮ ਪ੍ਰੋਜੈਕਟ ਕੀਤਾ ਸੀ। ਮੁੜ ਕੇ ਉਹ ਪੀਟੀਸੀ ਅਵਾਰਡ ਦੇ ਵਿੱਚ ਵੀ ਨੋਮੀਨੇਟ ਹੋਇਆ ਸੀਗਾ। ਇਹ ਤਾਂ ਸਾਨੂੰ ਕੀ ਪਤਾ ਸੀ ਅਵਾਰਡਾਂ ਦਾ ਕਿੱਧਰ ਜਾਂਦੇ ਕਿਵੇਂ, ਔਰ ਉਹ ਬਾਈ ਜੀ ਦੀ ਕਿਰਪਾ ਨਾਲ। ਇਕੱਲੇ ਕਾਰਡ ਦੇ ਦਿਓ ਬਾਈ ਜੀ, ਭੈਰਵੀ ਦੇ ਪਹਿਲੇ ਗੱਲ
ਨਹੀਂ, ਫਿਰ ਉਹ ਕੋਸ਼ਿਸ਼ ਤਾਂ ਕੀਤੀ ਆ, ਉਹ ਕਰ ਦੋ ਜੀ, ਕੋਸ਼ਿਸ਼ ਤਾਂ।
ਕੋਸ਼ਿਸ਼। ਹਾਂ ਬਾਈ, ਸਕੇਲ ਬੀ ਰੱਖ ਲਓ ਭੈਰਵੀ। ਬਾਈ ਹਰਜੀਤ ਬਰਾੜ ਦਾ ਹੁਕਮ ਸੀ ਕੁਝ ਪੋਇਟਰੀ ਦਾ ਵੀ। ਤਾਂ ਮੇਰੀ ਬੇਸਿਕਲੀ ਜਿਹੜੀ ਸ਼ੁਰੂਆਤ ਹੋਈ ਸੀਗੀ ਉਹ ਸਾਡਾ ਮਿੱਤਰ ਸਾਂਝਾ ਹੀ ਸੀ, ਜਿਹਦੇ ਰਾਹੀਂ ਅਸੀਂ ਸਾਡਾ ਸਾਂਝ ਬਣਿਆ। ਬਾਈ ਤੁਸੀਂ ਸਾਰੇ ਜਾਣਦੇ ਹੋਵੋਗੇ, ਅਸੀਂ ਸਾਰੇ ਯੂਨੀਵਰਸਿਟੀ 'ਚ ਇਕੱਠੇ ਸੀਗੇ ਮੈਂ ਔਰ ਉਦੋਂ ਦੋ ਹਜ਼ਾਰ ਬਾਰਾਂ ਦੀ ਗੱਲ ਹੈ, ਇੱਕ ਗੀਤ ਲਿਖਿਆ ਔਰ ਉਸ ਗੀਤ ਦੀ ਤਕਦੀਰ ਐਸੀ ਸੀ, ਉਸ ਗੀਤ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਤਿੰਨ ਕਲਾਕਾਰ ਲਾਂਚ ਕਰਕੇ ਦਿੱਤੇ। ਉਹਦੇ ਉਹਦੇ 'ਚ ਮੈਂ ਐਜ਼ ਅ ਗੀਤਕਾਰ ਇੰਡਸਟਰੀ 'ਚ ਲਾਂਚ ਹੋਇਆ, ਬਾਈ ਕੰਵਰ ਗਰੇਵਾਲ ਉਹ ਗਾਇਕ ਦੇ ਤੌਰ ਤੇ ਲਾਂਚ ਹੋਏ, ਉਹਨਾਂ ਦਾ ਵੀ ਪਹਿਲਾ ਗੀਤ ਸੀ, ਮੇਰਾ ਵੀ ਪਹਿਲਾ, ਔਰ ਜਿਹਨੇ ਉਹਦਾ ਮਿਊਜ਼ਿਕ ਕੀਤਾ ਸੀ ਕੇਵੀ ਸਿੰਘ, ਅੱਜ ਬੜਾ ਵੱਡਾ ਨਾਮ ਹੈ, ਉਹ ਵੀ ਮਤਲਬ ਉਸ ਗੀਤ ਦੇ ਨਾਲ ਹੀ ਲਾਂਚ ਹੋਇਆ। ਤਾਂ ਮੈਂ ਪਹਿਲਾਂ ਉਹਦੇ ਬੋਲ ਕੁਛ ਸਾਂਝੇ ਕਰਦਾ। ਦਿਲਬਾਗ ਬਾਈ ਬੈਠੇ ਨੇ, ਬਾਈ ਜੀ ਇੰਨੇ ਸੁਰੀਲੇ ਬੰਦੇ ਨੇ, ਮੋਤੀ ਸਿਤਾਰੇ ਫੁੱਲ ਵੇ, ਜਦੋਂ ਅਸੀਂ ਯੂਨੀਵਰਸਿਟੀ 'ਚ ਬੈਠੇ ਉਹਨਾਂ ਦਿਨਾਂ 'ਚੋਂ ਸੁਣਦੇ ਹੁੰਦੇ। ਭੈਰਵੀ ਦਾ ਗੀਤ ਹੈ। ਹਾਂਜੀ, ਅੱਛਾ ਬੀ ਬੀ ਆ ਮੰਤਰ ਤੰਤਰ ਛੱਡ ਪਰਾਂ, ਨਾ ਚੱਲਣ ਜ਼ੋਰ ਤਵੀਤਾਂ ਦੇ, ਨੀਤਾਂ ਨਾਲ ਆਪੇ ਮਿਲ ਜਾਂਦੇ ਜੋ ਵਾਲੀ ਹੋਣ ਪ੍ਰੀਤਾਂ ਦੇ। ਡਾਇਰੈਕਟਰ ਸਾਹਿਬ ਸੁਣ, ਸੱਜਣ ਦਾ ਦਿਲ ਵਿੰਨਣ ਲਈ ਨਹੀਂ ਤਿੱਖੇ ਤੀਰ ਚਲਾਈ ਦੇ, ਰਾਹ ਚੱਲਦੇ ਜੋਗੀ ਫੜ ਫੜ ਕੇ ਐਵੇਂ ਨਹੀਂ ਪੀਰ ਬਣਾਈ ਦੇ। ਇਹ ਭੇਖਾਂ ਵਾਲੇ ਜੋਗੀ ਨੇ, ਇਹ ਭੇਖਾਂ ਵਾਲੇ ਜੋਗੀ ਨੇ ਜੋ ਅੱਗੇ ਜਾਵਣ ਨਹੀਂ ਦਿੰਦੇ, ਜੋ ਅੜੀਏ ਸੱਜਣ ਸੱਚੇ ਨੇ ਉਹ ਸੀਸ ਝੁਕਾਵਣ ਨਹੀਂ ਦਿੰਦੇ। ਬਾਂਹ ਫੜ ਕੇ ਉੱਚਾ ਕਰਦੇ ਨੇ, ਨਹੀਂ ਰੱਖਦੇ ਵਾਂਗ ਗੁਲਾਮਾਂ ਦੇ। ਕੀ ਹਾਲ ਸੁਣਾਉਣੇ ਉਹਨਾਂ ਜੋ ਪੈਗੰਬਰ ਬਿਨਾਂ ਪੈਗਾਮਾਂ ਦੇ। ਖੁਦ ਖਿੜ ਪੈਣਾ, ਮੁਰਝਾ ਜਾਣਾ, ਇਹ ਵੀ ਤਾਂ ਰੰਗ ਨੇ ਮੌਜਾਂ ਦੇ। ਮਮਤਾਜ ਜਰਨੈਲ ਹੋਣ ਜੋ ਖੁਦੀਆਂ ਦੇ, ਕਿਉਂ ਲੈਣ ਆਸਰੇ ਫੌਜਾਂ ਦੇ। ਉਹ ਤਰ ਕੇ ਤਾਰਨ ਦੁਨੀਆ ਨੂੰ, ਉਹ ਤਰ ਕੇ ਤਾਰਨ ਦੁਨੀਆ ਨੂੰ, ਜਿਨ੍ਹਾਂ ਨੂੰ ਭੇਤ ਸਮੁੰਦਰ ਹੈ। ਉਹ ਕੱਲੇ ਹੀ ਮੇਲਾ ਲਾ ਲੈਂਦੇ, ਕੋਈ ਰੌਣਕ ਜਿਨ੍ਹਾਂ ਅੰਦਰ ਹੈ, ਉਹ ਕੱਲੇ ਹੀ ਮੇਲਾ ਲਾ ਲੈਂਦੇ। ਕੋਸ਼ਿਸ਼ ਤਾਂ ਕੀਤੀ ਏ, ਕੋਸ਼ਿਸ਼ ਤਾਂ ਕੀਤੀ ਏ ਲੱਭਣ ਲਈ ਲੱਖਾਂ ਨੇ, ਜਿਨ੍ਹਾਂ ਨੂੰ ਤੂੰ ਦਿਸਦਾ ਕੋਈ ਹੋਰ ਅੱਖਾਂ ਨੇ, ਹੋਰ ਅੱਖਾਂ ਨੇ। ਪੱਥਰ ਦੀ ਇਮਾਰਤ ਹੈ ਓ, ਪੱਥਰ ਦੀ ਇਮਾਰਤ ਹੈ ਉਹ ਜਿੱਥੇ ਜਾ ਕੇ ਬਹਿਨੇ ਆ, ਤੇਰਾ ਪਤਾ ਨਹੀਂ ਮਿਲਦਾ ਵੇ ਉਂਝ ਨਾਮ ਤਾਂ ਲੈਨੇ ਆ। ਚੁੱਭੀਆਂ ਵੀ ਲਾਈਆਂ ਨੇ, ਚੁੱਭੀਆਂ ਵੀ ਲਾਈਆਂ ਨੇ, ਆ ਮਨ ਫੇਰ ਵੀ ਗੰਦਾ ਏ। ਤੇਰੇ ਨਾਮ ਦੀ ਮਹਿਮਾ ਵੀ ਰੋਜ਼ਗਾਰ ਦਾ ਧੰਦਾ ਏ, ਬੜਾ ਖੌਰੂ ਪਾਇਆ ਏ। ਓ ਕੁੱਟ ਤਬਲੇ ਹੱਥਾਂ ਨੇ, ਜਿਨ੍ਹਾਂ ਨੂੰ ਤੂੰ ਦਿਸਦਾ ਉਹ ਕੋਈ ਹੋਰ ਅੱਖਾਂ ਨੇ, ਹੋਰ ਅੱਖਾਂ ਨੇ। ਕਿਉਂ ਹੱਟੀਆਂ ਉੱਤੇ ਫੋਲ ਰਹੀ ਐਕਸ਼ਨ ਸਾਹਿਬ, ਕਿਉਂ ਹੱਟੀਆਂ ਉੱਤੇ ਫੋਲ ਰਹੀ ਜੋ ਮਹਿੰਗਾ ਸੌਦਾ ਦਿਲ ਦਾ ਹੈ, ਜਿਨ੍ਹਾਂ ਦੇ ਝੋਲੇ ਖਾਲੀ ਨੇ ਉਹਨਾਂ ਤੋਂ ਹੀ ਮਿਲਦਾ ਹੈ।
ਕਿਉਂ ਹੱਟੀਆਂ ਉੱਤੇ ਫੋਲ ਰਹੀ ਜੋ ਮਹਿੰਗਾ ਸੌਦਾ ਦਿਲ ਦਾ ਹੈ, ਜਿਨ੍ਹਾਂ ਦੇ ਝੋਲੇ ਖਾਲੀ ਨੇ ਇਹ ਉਹਨਾਂ ਤੋਂ ਹੀ ਮਿਲਦਾ ਹੈ। ਜਿਨ੍ਹਾਂ ਨੂੰ ਭੇਤ ਸਮੁੰਦਰ ਹੈ, ਬੁੱਕਾਂ ਵਿੱਚ ਛੱਲਾ ਨਹੀਂ ਭਰਦੇ, ਬਸ ਚੁੱਪ ਨੂੰ ਫੜਨਾ ਪੈਂਦਾ ਏ, ਉਹ ਖੁੱਲੀਆਂ ਗੱਲਾਂ ਨਹੀਂ ਕਰਦੇ। ਹਵਾ ਹੱਥਾਂ ਵਿੱਚੋਂ ਇੰਜ ਛੁੱਟ ਗਈ, ਹਵਾ ਹੱਥਾਂ ਵਿੱਚੋਂ ਇੰਜ ਛੁੱਟ ਗਈ, ਮੈਂ ਬੋਲ ਬੋਲ ਜੱਗ ਲੁੱਟ ਲਏ, ਮੈਂ ਬੋਲ ਬੋਲ ਜੱਗ ਲੁੱਟ ਲਏ, ਤੇ ਮੈਨੂੰ ਫਕਰਾਂ ਦੀ ਚੁੱਪ ਲੁੱਟ ਗਈ, ਤੇ ਮੈਨੂੰ ਫਕਰਾਂ ਦੀ ਚੁੱਪ ਲੁੱਟ ਗਈ। ਔਰ ਇੱਕ ਅੰਤਰਾ ਜਿਹੜਾ ਉਹਦੇ ਚ ਰਿਕਾਰਡ ਨਹੀਂ ਸੀ ਹੋਇਆ, ਜੋ ਘਰ ਤੇਰੇ ਨੂੰ ਜਾਂਦੇ ਓ, ਔਰ ਸੁਣ ਕੇ ਪਤਾ ਲੱਗੂ ਕਿ ਕਿਉਂ ਨਹੀਂ ਸੀ ਹੋਇਆ। ਜੋ ਘਰ ਤੇਰੇ ਨੂੰ ਜਾਂਦੇ ਸਭ ਰਸਤੇ ਪੀੜੇ ਵੇ, ਕਈ ਥੱਕ ਕੇ ਰਾਹ ਵਿੱਚ ਬਹਿ ਗਏ ਢਾਹ ਕੇ ਮੰਜੀਆਂ ਪੀੜੇ ਵੇ, ਪਰ ਬਿਨ ਵੇਖੇ ਦਿਨ ਰਾਤਾਂ, ਪਰ ਬਿਨ ਵੇਖੇ ਦਿਨ ਰਾਤਾਂ, ਉਹ ਕੁਝ ਦੀਵੇ ਜਗਦੇ ਰਹੇ। ਇਹ ਦੁਨੀਆ ਲੱਭਦੀ ਉਹਨਾਂ ਨੂੰ ਜੋ ਖੁਦ ਨੂੰ ਲੱਭਦੇ ਰਹੇ, ਖੁਦ ਨੂੰ ਲੱਭਦੇ ਰਹੇ। ਸੋਨੇ ਦੇ ਪੁਤਲੇ ਨੇ, ਸੋਨੇ ਦੇ ਪੁਤਲੇ ਨੇ, ਤੇ ਵਿੱਚ ਭਰੀਆਂ ਫੱਕਾਂ ਨੇ, ਜਿਨ੍ਹਾਂ ਨੂੰ ਤੂੰ ਦਿਸਦਾ ਉਹ ਕੋਈ ਹੋਰ ਹੀ ਅੱਖਾਂ ਨੇ, ਹੋਰ ਹੀ ਅੱਖਾਂ ਨੇ। ਸਾਥੋਂ ਹੀ ਦਿਲ ਤੇਰੇ ਨੂੰ ਸੱਜਣਾ ਵੇਛੋ ਨਾ ਹੋਇਆ, ਸਾਥੋਂ ਹੀ ਦਿਲ ਤੇਰੇ ਨੂੰ ਸੱਜਣਾ ਵੇਛੋ ਨਾ ਹੋਇਆ। ਤਾਂ ਹੀ ਅਸੀਂ ਜੋ ਚਾਹੁੰਦੇ ਸੀ ਸਾਡੇ ਨਾਲ ਉਹ ਨਾ ਹੋਇਆ।
ਮੁੱਦਤ ਤੋਂ ਰੱਖੀਆਂ ਖਾਲੀ ਥਾਵਾਂ ਕਿੰਜ ਭਰੀਏ ਵੇ, ਤੇਰੇ ਲਈ ਸਾਂਭੀਆਂ ਗੱਲਾਂ ਕਿਸ ਅੱਗੇ ਕਰੀਏ ਵੇ। ਦੁਨੀਆ ਵੀ ਹੱਸਦੀ ਰਹਿ ਗਈ, ਸਾਥੋਂ ਵੀ ਰੋ ਨਾ ਹੋਇਆ। ਤਾਂ ਹੀ ਅਸੀਂ ਜੋ ਚਾਹੁੰਦੇ ਸੀ, ਸਾਡੇ ਨਾਲ ਉਹ ਨਾ ਹੋਇਆ। ਕਿਸਮਤ ਦੇ ਸ਼ਾਹ ਨੇ ਲੋਕੀ ਜਿਹੜੇ ਸਿੱਖ ਢੰਗ ਲੈਂਦੇ ਨੇ, ਮਨ ਚਾਹੇ ਦਿਲਬਰ ਦੇ ਜੋ ਉਹ ਰੰਗਾਂ ਨੂੰ ਰੰਗ ਲੈਂਦੇ ਨੇ। ਕਿਸਮਤ ਦੇ ਸ਼ਾਹ ਨੇ ਲੋਕੀ ਜਿਹੜੇ ਸਿੱਖ ਢੰਗ ਲੈਂਦੇ ਨੇ, ਮਨ ਚਾਹੇ ਦਿਲਬਰ ਦੇ ਜੋ ਰੰਗਾਂ ਨੂੰ ਰੰਗ ਲੈਂਦੇ ਨੇ। ਹਸਰਤ ਤਾਂ ਸਾਡੀ ਵੀ ਸੀ, ਘਰ ਦਾ ਛੱਡ ਮੋਹ ਨਾ ਹੋਇਆ। ਤਾਂ ਹੀ ਅਸੀਂ ਜੋ ਚਾਹੁੰਦੇ ਸੀ, ਸਾਡੇ ਨਾਲ ਉਹ ਨਾ ਹੋਇਆ। ਬੰਦਾ ਜੇ ਸੋਚ ਲਵੇ ਤਾਂ ਕੁਝ ਵੀ ਔਖਾ ਨਹੀਂ ਹੁੰਦਾ। ਬੌਬੀ ਬਾਈ, ਬੰਦਾ ਜੇ ਸੋਚ ਲਵੇ ਤਾਂ ਕੁਝ ਵੀ ਔਖਾ ਨਹੀਂ ਹੁੰਦਾ। ਪਹਿਲੇ ਪਰ ਪਿਆਰ ਨੂੰ ਭੁੱਲਣਾ ਐਨਾ ਸੌਖਾ ਨਹੀਂ ਹੁੰਦਾ। ਜਿਸ ਦੇ ਵੀ ਹੋਣਾ ਚਾਹਿਆ, ਹੋ ਕੇ ਵੀ ਹੋਣਾ ਹੋਇਆ। ਤਾਂ ਹੀ ਅਸੀਂ ਜੋ ਚਾਹੁੰਦੇ ਸੀ, ਸਾਡੇ ਨਾਲ ਉਹ ਨਾ ਹੋਇਆ। ਹੁਣ ਮੈਂ ਤਾਂ ਡਰ ਡਰ ਕੇ ਵੈਸੇ ਗਾ ਰਿਹਾ। ਕਹਿੰਦਾ ਤੱਕਿਆਂ ਸਾਨੂੰ ਅੱਕ ਨਾ ਜਾਵੇਂ, ਤੇਰੇ ਸਾਹਮਣੇ ਬਹਿਣੋਂ ਡਰਦੇ ਆਂ। ਸੁਣਿਆ ਸਾਨੂੰ ਥੱਕ ਨਾ ਜਾਵੇਂ, ਅਸੀਂ ਗੱਲ ਵੀ ਕਹਿਣੋਂ ਡਰਦੇ ਆਂ। ਉਹ ਜਿਨ੍ਹਾਂ ਬਹਾਨੇ ਹੋ ਜਾਣ ਸਜਦੇ, ਦਿਨ ਵਾਰ ਉਡੀਕਣੇ ਪੈਂਦੇ ਨੇ। ਤੈਨੂੰ ਯਾਰ ਸੁਨੇਹੇ ਭੇਜਣ ਲਈ ਤਿਉਹਾਰ ਉਡੀਕਣੇ ਪੈਂਦੇ ਨੇ। ਉਹ ਬੰਦਾ Happy Holi, happy new year. Darbari ਬੋਲੀ, ਦਰਬਾਰੀ ਦੇ ਪੌੜੀ। ਹਾਂਜੀ, ਤੋ ਬਾਈ ਤੇਰੀ ਤਸਵੀਰ ਤੋਂ ਬਾਅਦ ਮੈਂ ਆਗਿਆ ਲਵਾਂਗਾ ਤੁਹਾਡੇ ਤੋਂ, ਕਿਉਂਕਿ ਮੈਨੂੰ ਬੜੀ ਹਸਰਤ ਹੈ ਕਿ ਅਸੀਂ ਮੈਡਮ ਨੂੰ ਸੁਣਨਾ ਹੈ।
ਬਾਬਾ ਪਰਲੇ ਪਾਰੋਂ, ਪਰਲੇ ਪਾਰੋਂ।
ਹਾਂਜੀ, ਉਹ ਉਹ ਵੀ ਲਾਉਂਗਾ। ਤੇਰੀ ਤਸਵੀਰ ਮੈਨੂੰ ਕਹਿ ਗਏ ਬਾਈ।
ਉਹ ਪਰਲੇ ਪਾਸੇ।